ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Kaur Punjabi Tadka ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਬਣਾਉਣੇ ਅੱਜ ਵਾਲੀ ਰੈਸਪੀ। ਅੱਜ ਆਪਾਂ ਬਣਾਵਾਂਗੇ ਆਲੂ ਮੇਥੀ ਦੀ ਸਬਜ਼ੀ। ਤੇ ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਇਸ ਦੇ ਮੋਟੇ ਟੰਡਲ ਆਪਾਂ ਉਤਾਰ ਦਿੱਤੇ, ਇਕੱਲੇ ਪੱਤੇ ਹੀ ਲਏ ਆ, ਜ਼ਿਆਦਾ ਆਪਾਂ ਮੋਟੇ ਟੰਡਲ ਨਹੀਂ ਨਾਲ ਲੈਣੇ। ਤੇ ਇਸ ਵਿੱਚ ਪਾਉਣ ਵਾਸਤੇ ਆਪਾਂ ਲਿਆ ਲਸਣ, ਅਦਰਕ, ਪਿਆਜ਼ ਤੇ ਟਮਾਟਰ ਤੇ ਚਾਰ ਮੀਡੀਅਮ ਸਾਈਜ਼ ਦੇ ਆਪਾਂ ਆਲੂ ਨੂੰ ਇਸ ਛੋਟੇ ਪੀਸ ਵਿੱਚ ਕੱਟ ਲਿਆ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਕਰਦੇ ਇਸ ਦੇ ਤੜਕੇ ਦੀ ਤਿਆਰੀ। ਤੇ ਤੜਕੇ ਵਾਸਤੇ ਆਪਾਂ ਇੱਕ ਵੱਡੀ ਕੜਛੀ ਲਿਆ ਸਰੋਂ ਦਾ ਤੇਲ ਤੇ ਤੇਲ ਨੂੰ ਆਪਾਂ ਥੋੜ੍ਹੀ ਦੇਰ ਗਰਮ ਕਰ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਸ ਵਿੱਚ ਛੋਟਾ ਚਮਚ ਅੱਧਾ ਚਮਚ ਪਾਵਾਂਗੇ ਜੀਰੇ ਦਾ। ਜੀਰੇ ਨੂੰ ਥੋੜ੍ਹੀ ਦੇਰ ਭੁੰਨ ਲੈਂਦੇ ਹਾਂ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਗ੍ਰੇਟ ਕੀਤਾ ਹੋਇਆ ਅਦਰਕ ਲਸਣ ਪਾ ਦਿੰਨੇ ਤੇ ਅਦਰਕ ਲਸਣ ਨੂੰ ਵੀ ਥੋੜ੍ਹੀ ਦੇਰ ਭੁੰਨ ਲਾਂਗੇ। ਅਦਰਕ ਲਸਣ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਪਾਵਾਂਗੇ ਪਿਆਜ਼। ਅਦਰਕ ਲਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਸ ਵਿੱਚ ਕੱਟੇ ਹੋਏ ਪਿਆਜ਼ ਪਾ ਦਾਂਗੇ ਤੇ ਪਿਆਜ਼ ਨੂੰ ਵੀ ਆਪਾਂ ਥੋੜ੍ਹੀ ਦੇਰ ਭੁੰਨ ਲਾਂਗੇ। ਪਿਆਜ਼ ਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ ਹੈ, ਬਸ ਆਪਾਂ ਇਸ ਨੂੰ ਥੋੜ੍ਹਾ ਜਿਹਾ ਗੋਲਡਨ ਕਲਰ ਇਸ ਦਾ ਕਰਨਾ ਆ। ਜਦੋਂ ਆਪਣੇ ਪਿਆਜ਼ ਦਾ ਥੋੜ੍ਹਾ ਜਿਹਾ ਗੋਲਡਨ ਕਲਰ ਹੋ ਗਿਆ ਤੇ ਫਿਰ ਆਪਾਂ ਇਸ ਵਿੱਚ ਪਾਵਾਂਗੇ ਟਮਾਟਰ। ਹੁਣ ਆਪਣੇ ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਤੇ ਹੁਣ ਆਪਾਂ ਇਸ ਵਿੱਚ ਕੱਟੇ ਹੋਏ ਟਮਾਟਰ ਪਾ ਦਿੰਨੇ। ਟਮਾਟਰ ਵੀ ਆਪਾਂ ਥੋੜ੍ਹੀ ਦੇਰ ਸੇਕ ਲਵਾ ਲੈਂਦੇ ਟਮਾਟਰ ਨੂੰ ਵੀ। ਟਮਾਟਰਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਇਸ ਨੂੰ ਸੌਫਟ ਥੋੜ੍ਹੇ ਜਿਹੇ ਕਰ ਲਵਾਂਗੇ। ਜਦੋਂ ਟਮਾਟਰ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਂਦੇ, ਫਿਰ ਆਪਾਂ ਇਸ ਵਿੱਚ ਆਲੂ ਪਾ ਲਾਂਗੇ ਤੇ ਆਲੂ ਨੂੰ ਵੀ ਇਸ ਦੇ ਵਿੱਚ ਪਾ ਕੇ ਨਾਲ ਹੀ ਆਪਾਂ ਤੜਕੇ ਦੇ ਵਿੱਚ ਫਰਾਈ ਕਰ ਲਾਂਗੇ। ਹੁਣ ਆਪਣਾ ਟਮਾਟਰ ਥੋੜ੍ਹੀ ਦੇਰ ਸੌਫਟ ਹੋ ਗਿਆ ਭੁੰਨਣ ਤੋਂ ਬਾਅਦ ਤੇ ਹੁਣ ਆਪਾਂ ਇਸ ਵਿੱਚ ਆਲੂ ਪਾ ਦਿੰਨੇ। ਆਲੂ ਨੂੰ ਆਪਾਂ ਪੰਜ ਕੁ ਮਿੰਟ ਇਸ ਤਰ੍ਹਾਂ ਹੀ ਸੇਕ ਲਵਾਵਾਂਗੇ। ਤੜਕੇ ਦੇ ਨਾਲ ਹੀ ਆਪਾਂ ਇਸ ਨੂੰ ਫਰਾਈ ਕਰ ਲਵ ਕਰ ਲਵਾਂਗੇ ਤੇ ਇਸ ਨੂੰ ਤੁਸੀਂ ਚਾਹੋ ਤਾਂ ਢੱਕ ਕੇ ਵੀ ਸੇਕ ਲਗਵਾ ਸਕਦੇ, ਮੈਂ ਇਸ ਨੂੰ ਇਸ ਤਰ੍ਹਾਂ ਹੀ ਤੜਕੇ ਦੇ ਨਾਲ ਫਰਾਈ ਕਰ ਲੈਣਾ ਹੈ। ਪੰਜ ਮਿੰਟ ਸੇਕ ਲਗਵਾਉਣ ਤੋਂ ਬਾਅਦ ਆਲੂ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਂਦੇ, ਪੱਕ ਜਾਂਦੇ ਆ। ਤੇ ਹੁਣ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਫਰਾਈ ਕਰ ਲੈਂਦੇ। ਹੁਣ ਆਪਾਂ ਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਤੇ ਹੁਣ ਆਪਾਂ ਇਸ ਦੇ ਵਿੱਚ ਪਾ ਲਾਂਗੇ ਮਸਾਲੇ ਆਪਣੇ। ਅੱਧਾ ਛੋਟਾ ਚਮਚ ਪਾਇਆ ਆਪਾਂ ਇਸ ਵਿੱਚ ਨਮਕ ਦਾ ਤੇ ਚਾਰ ਤੋਂ ਪੰਜ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਈਆਂ ਆਪਾਂ ਇਸ ਵਿੱਚ। ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਇਆ ਤੇ ਇੱਕ ਚੌਥਾਈ ਚਮਚ ਪਾਇਆ ਆਪਾਂ ਹਲਦੀ ਪਾਊਡਰ ਦਾ ਤੇ ਇੱਕ ਵੱਡਾ ਚਮਚ ਧਨੀਏ ਪਾਊਡਰ ਦਾ ਪਾਵਾਂਗੇ।
ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਥੋੜ੍ਹੀ ਦੇਰ ਢੱਕ ਕੇ ਸੇਕ ਲਗਵਾ ਲਾਂਗੇ। ਦੋ ਤਿੰਨ ਮਿੰਟ ਹੀ ਆਪਾਂ ਸੇਕ ਲਗਵਾਵਾਂਗੇ, ਜ਼ਿਆਦਾ ਨਹੀਂ ਆਪਾਂ ਇਸ ਨੂੰ ਸੇਕ ਲਗਵਾਉਣਾ ਢੱਕ ਕੇ। ਤੇ ਹੁਣ ਆਪਣੇ ਆਲੂਆਂ ਨੂੰ ਦੋ ਤਿੰਨ ਮਿੰਟ ਸੇਕ ਲੱਗ ਗਿਆ ਤੇ ਹੁਣ ਆਪਾਂ ਇਸ ਵਿੱਚ ਮੇਥੀ ਪਾ ਦਾਂਗੇ। ਮੇਥੀ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕਣਾ ਨਹੀਂ ਹੈ, ਇਸ ਤਰ੍ਹਾਂ ਹੀ ਆਪਾਂ ਸੇਕ ਲਗਵਾਉਣਾ। ਮੇਥੀ ਬਹੁਤ ਜਲਦੀ ਪੱਕ ਜਾਂਦੀ, ਜ਼ਿਆਦਾ ਟਾਈਮ ਨਹੀਂ ਮੇਥੀ ਨੂੰ ਲੱਗਦਾ। ਢੱਕ ਕੇ ਲਗ ਸੇਕ ਲਗਵਾਉਣ ਦੇ ਨਾਲ ਮੇਥੀ ਦਾ ਕਲਰ ਬਿਲਕੁਲ ਚੇਂਜ ਹੋ ਜਾਂਦਾ। ਆਪਾਂ ਇਸ ਦੇ ਕਲਰ ਨੂੰ ਇਸ ਤਰ੍ਹਾਂ ਹੀ ਰੱਖਣਾ, ਗ੍ਰੀਨ ਕਲਰ ਹੀ ਇਸ ਦਾ ਰੱਖਣਾ ਆ। ਤੇ ਇਸ ਕਰਕੇ ਆਪਾਂ ਇਸ ਨੂੰ ਬਿਨਾਂ ਢੱਕੇ ਹੋਏ ਬਣਾਵਾਂਗੇ। ਵੈਸੇ ਵੀ ਮੇਥੀ ਥੋੜ੍ਹੀ ਧੋਤੀ ਹੁੰਦੀ, ਉਸ ਦੇ ਵਿੱਚ ਪਾਣੀ ਥੋੜ੍ਹਾ ਹੁੰਦਾ, ਉਸ ਦੇ ਨਾਲ ਆਲੂ ਵੀ ਥੋੜ੍ਹੇ ਸੋਫਟ ਹੋ ਜਾਂਦੇ ਅਤੇ ਮੇਥੀ ਵੀ ਬਹੁਤ ਜਲਦੀ ਪੱਕ ਜਾਂਦੀ ਹੈ। ਅਤੇ ਆਪਣੀ ਹੁਣ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ, ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਹੈ। ਤੇ ਹੁਣ ਆਪਾਂ ਇਸ ਨੂੰ ਗਰਮ ਗਰਮ ਹੀ ਸਰਵ ਕਰਦੇ ਹਾਂ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ, ਪਰਾਂਠੇ ਦੇ ਨਾਲ ਖਾ ਸਕਦੇ, ਬਹੁਤ ਹੀ ਟੇਸਟੀ ਲੱਗਦੀ ਹੈ ਰੋਟੀ ਦੇ ਨਾਲ ਵੀ, ਪਰਾਂਠੇ ਦੇ ਨਾਲ ਵੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਹਾਈਪ ਪੁਆਇੰਟ ਦੇਣਾ ਨਾ ਭੁੱਲਣਾ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।